ਸੂਫ ਦਾ ਬਣਿਆ ਬਸਤਰ ਓੜਿਆ ਹੋਇਆ ਇਸਨੇ। ਅਗਲਾ ਭਾਵ, ਯੂਨਾਨੀ ਭਾਸ਼ਾ ਦੇ ਵਿੱਚ ਸੋਫੀਆ ਪਦ ਗਿਆਨ ਲਈ ਆਉਂਦਾ ਹੈ। ਜਿਹਨੂੰ ਗਿਆਨ ਹੋ ਗਿਆ ਉਹ ਸੂਫੀ, ਪ੍ਰਭੂ ਦੇ ਗਿਆਨ ਵਾਲਾ ਜੋ ਬਣਿਆ। ਔਰ ਇੱਕ ਸੂਫੀ ਇਹ ਹੈ ਜਿਹੜਾ ਮੁਸਲਮਾਨਾਂ ਦੇ ਵਿੱਚ ਸੰਪਰਦਾਇ ਦੇ ਤੌਰ ਤੇ ਪ੍ਰਚਲਿਤ ਹੈ। ਵੇਦਾਂਤੀਆਂ ਦੀ ਜੋ ਹਿੰਦੂ ਮਤ ਚੋਂ ਨੇ ਤੇ ਮੁਸਲਮਾਨਾਂ ਦੀ ਇੱਕ ਸਾਂਝੀ ਸੰਪਰਦਾਇ ਚੱਲੀ, ਉਹਨੂੰ ਸੂਫੀਜ਼ਮ ਕਹਿ ਦਿੱਤਾ ਜਾਂਦਾ ਹੈ। ਹੁਣ ਜਿਵੇਂ ਵੇਖੋ, ਇਸਲਾਮ 'ਚ ਰਾਗ ਦੀ ਮਨਾਹੀ ਹੈ, ਤੁਸੀਂ ਗੀਤ ਨਹੀਂ ਗਾ ਸਕਦੇ ਮੁਸਲਮਾਨ ਹੋ ਕੇ, ਨਾ ਨੱਚ ਟੱਪ ਹੀ ਸਕਦੇ ਹੋ, ਨਾ ਕੋਈ ਸ਼ਰਾਬ ਦਾ ਨਸ਼ੇ ਦਾ ਸੇਵਨ ਕਰ ਸਕਦੇ ਹੋ। ਪਰ ਸੂਫੀਆਂ ਦੇ ਵਿੱਚ ਰਾਗ ਵਿੱਦਿਆ ਬੜੀ ਪ੍ਰਚੰਡ ਮੰਨੀ ਗਈ ਹੈ। ਆਮ ਹੀ ਸੂਫੀ ਤੁਹਾਨੂੰ ਗੀਤ ਗਾਉਂਦੇ ਮਿਲਣਗੇ। ਰੱਬ ਦੀ ਵਡਿਆਈ ਦੇ ਗੀਤ ਗਾ ਕੇ ਹੀ ਸੂਫੀ ਰੱਬ ਤੱਕ ਪਹੁੰਚਦੇ ਨੇ, ਉਹਨਾਂ ਦੀ ਇਹ ਮਨੌਤ ਹੈ। ਅੱਜ ਕੱਲ੍ਹ ਤੇ ਗੰਦੇ ਮੰਦੇ ਗੀਤ ਗਾ ਕੇ ਹੀ ਕਈ ਆਖਣਗੇ ਅਸੀਂ ਜੀ ਸੂਫੀਆ ਗਾਉਂਦੇ ਹਾਂ, ਆਪੇ ਹੀ ਡੈਫੀਨੇਸ਼ਨ ਕਰ ਲੈਣਗੇ। ਨਹੀਂ, ਸੂਫੀ ਉਹ ਹੁੰਦਾ ਜਿਹੜਾ ਕੇਵਲ ਰੱਬ ਦੀ ਉਸਤਤ ਕਰਦਾ, ਦੁਨਿਆਵੀ ਆਸ਼ਕਾਂ ਦੇ ਗੀਤ ਨਹੀਂ ਗਾਉਂਦਾ, ਉਹ ਰੱਬੀ ਆਸ਼ਕ ਹੁੰਦਾ, ਉਹ ਪ੍ਰਭੂ ਦੇ ਗੀਤ ਗਾਉਂਦਾ ਹੈ। ਇੱਥੇ ਜਿਹੜਾ ਮਰਜ਼ੀ ਝਾਟਾ ਜਿਹਾ ਖਿਲਾਰ ਕੇ ਕਹਿ ਦਿੰਦਾ ਮੈਂ ਸੂਫੀ ਗਾਇਕ ਹਾਂ, ਉਹ ਪਰ ਇਸਤਰੀ ਤੇ ਗੰਦੇ ਗੀਤ ਲਿਖ ਦੇਣੇ। ਕੋਈ ਮਾਈ ਗਾਉਂਦੀ ਹੈ ਵੀ ਮੈਂ ਸੂਫੀ ਗਾਇਕਾ ਹਾਂ, ਪਰ ਮਰਦ ਤੇ ਗੰਦੇ ਗੀਤ ਲਿਖ ਦੇਣੇ, ਇਹ ਕਸਵੱਟੀ ਨਹੀਂ ਹੈ ਸੂਫੀਆਂ ਦੀ। ਸੂਫੀਆਂ ਦੀ ਕਲਮ 'ਚ ਕੇਵਲ ਪ੍ਰਭੂ ਦੀ, ਖੁਦਾ ਦੀ ਉਸਤਤੀ ਪ੍ਰਗਟ ਹੁੰਦੀ ਹੈ। ਸੰਸਾਰ ਦੇ ਰਸ ਤੋਂ ਉਪਰਾਮ ਰੂਹਾਂ ਹੁੰਦੀਆਂ ਨੇ ਉਹ। ਖੈਰ, ਸੂਫੀਆਂ ਦੇ ਕੁਝ ਨੇਮ ਨੇ, ਸਿਧਾਂਤ ਹੈ। ਉਹ ਸਮਝਦੇ ਨੇ ਵੀ ਖੁਦਾ ਸਾਰਿਆਂ ਵਿੱਚ ਹੈ ਤੇ ਖੁਦਾ ਤੋਂ ਹੀ ਸਭ ਕੁਝ ਪ੍ਰਗਟ ਹੈ। ਮਜ਼ਹਬ ਮੁਕਤੀ ਦਾ ਸਾਖਿਆਤ ਸਾਧਨ ਨਹੀਂ ਹੈ, ਕੇਵਲ ਜੀਵਨ ਯਾਤਰਾ ਦਾ ਤਰੀਕਾ ਹੈ। ਸੂਫੀ ਆਂਹਦੇ ਨੇ ਖੁਦਾ ਦੀ ਰਜ਼ਾ ਵਿੱਚ ਸਾਰੀ ਰਚਨਾ ਹੈ, ਪ੍ਰੇਰਨਾ ਬਿਨਾਂ ਬੰਦਾ ਪੱਤਾ ਨਹੀਂ ਹਿਲਾ ਸਕਦਾ। ਸੂਫੀ ਆਂਹਦੇ ਨੇ ਜੀਵ ਆਤਮਾ ਦੇਹ ਤੋਂ ਪਹਿਲਾਂ ਦੀ ਹੈ, ਕਰਨੀ ਦੇ ਪ੍ਰਭਾਵ ਕਰਕੇ ਖੁਦਾ ਵਿੱਚ ਸਮਾਏਗੀ। ਤੋ ਇਹਨਾਂ ਦਾ ਇਸਲਾਮ ਨਾਲੋਂ ਸਿਧਾਂਤ ਕਾਫੀ ਵੱਖਰਾ ਹੈ, ਭਾਵੇਂ ਕਿ ਹੈ ਮੁਸਲਮਾਨਾਂ ਦੀ ਇੱਕ ਸੰਪਰਦਾਇ।
ਸੂਫੀ ਇਹ ਵੀ ਆਂਹਦੇ ਨੇ ਵੀ ਪੂਰੇ ਗੁਰੂ ਭਾਵ ਮੁਰਸ਼ਦ ਦੀ ਕਿਰਪਾ ਦੇ ਨਾਲ ਖੁਦਾ ਦੇ ਸਿਮਰਨ ਵਿੱਚ ਲੀਨ ਹੋ ਕੇ ਹੀ ਅਭੇਦਤਾ ਹੈ, ਪ੍ਰਭੂ ਵਿੱਚ ਇੱਕਮਿਕ ਹੋਈਦਾ, ਗੁਰੂ ਤੋਂ ਬਿਨਾਂ ਪ੍ਰਾਪਤੀ ਨਹੀਂ ਹੁੰਦੀ। ਜਿੱਦਾਂ ਵੇਦਾਂਤੀਆਂ ਦੀਆਂ 7 ਭੂਮਿਕਾ ਮੰਨੀਆਂ ਗਈਆਂ ਨੇ, ਇਦਾਂ ਹੀ ਸੂਫੀਆਂ ਦੇ ਅੰਦਰ 4 ਮੰਜ਼ਲਾਂ ਨੇ, 4 ਤਰ੍ਹਾਂ ਦੀ ਅਵਸਥਾ ਪ੍ਰਗਟ ਹੈ। ਪਹਿਲੀ ਮੰਜ਼ਲ ਨੂੰ ਆਂਹਦੇ ਨੇ ਨਾਸੂਤ। ਧਰਮ ਦਾ ਜਿਹੜਾ ਸਿਧਾਂਤ ਹੈ ਨਾ, ਸ਼ਰੀਅਤ ਅਨੁਸਾਰ ਚੱਲਣਾ, ਸਮਝਿਆ ਜਾਂਦਾ ਵੀ ਇਹ ਇਸ ਕਲਾਸ ਦਾ ਸੂਫੀ ਹੈ। ਸ਼ਰੀਅਤ ਅਰਬੀ ਚ ਰਾਹ ਨੂੰ ਹੀ ਆਂਹਦੇ ਨੇ, ਰਸਤੇ ਨੂੰ, ਧਰਮ ਦਾ ਮਾਰਗ। ਦੂਜੀ ਮੰਜ਼ਲ ਹੈ ਮਲਕੂਤ, ਤਰੀਕਤ, ਮੁਰਸ਼ਦ ਦਾ ਦੱਸਿਆ ਤਰੀਕਾ, ਉਹਦੇ ਅਨੁਸਾਰ ਚੱਲਣਾ। ਜਿਵੇਂ ਰਹਿਤ ਦਾ ਗ੍ਰੰਥ, ਧਾਰਮਿਕ ਗ੍ਰੰਥ ਤੇ ਕੁਰਾਨ ਹੋ ਗਿਆ ਮੁਸਲਮਾਨਾਂ ਦਾ, ਰਹਿਤ ਦਾ ਗ੍ਰੰਥ ਹੈ ਹਦੀਸ, ਮੁਹੰਮਦ ਦੇ ਅਨੁਸਾਰ ਜੀਵਨ ਨੂੰ ਬਤੀਤ ਕਰਨਾ ਜੋ ਉਹਦੀ ਲਿਖਤ ਹੈ। ਹੁਣ ਇਹ ਜਿਹੜਾ ਤਰੀਕਤ ਲਫ਼ਜ਼ ਹੈ, ਅੰਤਸ਼ਕਰਨ ਦੀ ਸ਼ੁੱਧੀ ਕਿਵੇਂ ਕਰਨੀ ਹੈ, ਉਸ ਤਰੀਕੇ ਨੂੰ ਤਰੀਕਤ ਆਖਿਆ ਜਾਂਦਾ ਤੇ ਉਹ ਮੁਹੰਮਦ ਦੀ ਲਿਖਤ ਅਨੁਸਾਰ ਮੁਸਲਮਾਨ ਆਪਣੇ ਆਪ ਨੂੰ ਚਲਾਉਂਦੇ ਨੇ ਤੇ ਸ਼ੁੱਧ ਧਰਮੀ ਅਖਵਾਉਂਦੇ ਨੇ। ਤੀਜੀ ਅਵਸਥਾ ਇਹਨਾਂ 'ਚ ਗਿਣੀ ਗਈ ਹੈ ਜ਼ਬਰੂਤ, ਜਿਹਦੇ ਵਿੱਚ ਮਾਰਫਤ ਦੀ ਪ੍ਰਾਪਤੀ ਹੁੰਦੀ ਹੈ। ਮਾਰਫਤ ਆਂਹਦੇ ਨੇ ਗਿਆਨ ਨੂੰ, ਪ੍ਰਭੂ ਦਾ ਗਿਆਨ ਹੋ ਜਾਂਦਾ ਹੈ। ਚੌਥੀ ਮੰਜ਼ਲ ਵਾਲੇ ਸੂਫੀ ਸਮਝੇ ਜਾਂਦੇ ਨੇ, ਲਫ਼ਜ਼ ਵਰਤਿਆ ਫਨਾ, ਜਿਸ ਵਿੱਚ ਹਕੀਕਤ ਦੀ ਪ੍ਰਾਪਤੀ ਹੋ ਗਈ। ਦੁਨੀਆ ਕਲਪਿਤ ਲੱਗਦੀ ਹੈ, ਇੱਕ ਪ੍ਰਭੂ ਹੀ ਸਦੀਵੀ ਲੱਗਦਾ, ਉਹਦੇ 'ਚ ਅਭੇਦਤਾ ਹਾਸਲ ਹੋ ਜਾਂਦੀ ਹੈ, ਵਸਲ ਹੋ ਜਾਂਦਾ, ਭਾਵ ਪ੍ਰਭੂ ਨਾਲ ਮਿਲਾਪ ਹੋ ਜਾਂਦਾ। ਜਦੋਂ ਦੁਨੀਆ ਦਾ ਰਸ ਨਾ ਰਵੇ, ਨਿਰੰਕਾਰ ਦਾ ਰਸ ਆ ਜਾਵੇ, ਤਾਂ ਸਮਝ ਲਓ ਇਹ ਸੂਫੀਜ਼ਮ ਵਿੱਚ ਪਰਮ ਪਦਵੀ ਦਾ ਮਾਲਕ ਬਣ ਗਿਆ ਹੈ। ਸੂਫੀਜ਼ਮ ਦਾ ਜ਼ੋਰ ਹੈ। ਫਰੀਦ ਜੀ ਇੱਧਰ ਨੂੰ ਕਿਵੇਂ ਚੱਲਦੇ ਨੇ, ਇਹ ਗੁੜ੍ਹਤੀ ਘਰੋਂ ਮਿਲੀ ਹੈ। ਬੱਚਾ ਧਰਮੀ ਹੈ ਜਾਂ ਅਧਰਮੀ ਹੈ, ਇਹ ਬਹੁਤਾ ਮਾਪਿਆਂ ਤੇ ਨਿਰਭਰ ਕਰਦਾ ਹੈ, ਕਿਉਂਕਿ ਪਹਿਲੇ ਟੀਚਰ ਬੱਚੇ ਦੇ ਮਾਪੇ ਹੀ ਹੁੰਦੇ ਨੇ। ਮਾਈ ਬਾਪ ਦੀ ਸ਼ੁਭ ਸਿੱਖਿਆ ਨੇ ਖੁਦਾ ਪ੍ਰਸਤ ਬਣਾਇਆ ਬਾਬਾ ਫਰੀਦ ਨੂੰ, ਖੁਦਾ ਸ਼ਨਾਸ ਬਣਾਇਆ ਬਾਬਾ ਫਰੀਦ ਨੂੰ। ਜਿਵੇਂ ਬਾਣੀ ਚ ਆਉਂਦਾ ਨਾ, ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਧਰਮੀ ਮਾਤਾ ਪਿਤਾ ਸਦਾ ਹੀ ਇਹ ਬਚਨ ਕਰਦੇ ਨੇ, ਬੱਚਿਆ ਤੈਨੂੰ ਕਦੇ ਰੱਬ ਨਾ ਭੁੱਲੇ, ਤੂੰ ਨੇਕ ਨਾਮੀ ਬਣੇ, ਤੂੰ ਧਰਮੀ ਬਣੇ, ਤੇਰਾ ਦੁਨੀਆ ਤੇ ਅਦਬ ਸਤਿਕਾਰ ਹੋਵੇ। ਤੇ ਜਦੋਂ ਮਾਪੇ ਐਸੀ ਸ਼ੁਭ ਸਿੱਖਿਆ ਦੇਣ ਤੇ ਬੱਚਾ ਫਿਰ ਧਰਮ ਵੱਲ ਚੱਲੇਗਾ ਹੀ।
ਇੱਕ ਫਾਰਸੀ ਦਾ ਸ਼ੇਰ ਮੈਂ ਲਿਖਿਆ ਹੈ ਵੀ ਮਾਪੇ ਬੰਦੇ ਨੂੰ ਖੁਦਾ ਸ਼ਨਾਸ ਬਣਾਉਂਦੇ ਨੇ। ਤਰਬੀਅਤ ਨੀਕ ਏ ਵਾਲਿਦੈਨ ਕੁਦਕ ਰਾ ਖੁਦਾ ਸ਼ਨਾਸ ਕੁਨਦ। ਮਾਪੇ ਚੰਗੀ ਸਿੱਖਿਆ ਦੇ ਕੇ ਬੱਚੇ ਨੂੰ ਖੁਦਾ ਪ੍ਰਸਤ ਕਰ ਦਿੰਦੇ ਨੇ। ਸ਼ੁਭ ਸਿੱਖਿਆ ਨਾ ਦੇਣ ਤੇ ਬੱਚਾ ਵਿਗੜਦਾ ਹੈ, ਅਧਰਮੀ ਹੋ ਜਾਂਦਾ ਹੈ। ਤੋ ਜਿੰਨਾ ਟਾਈਮ ਮਾਪੇ ਦੇਣਗੇ ਬੱਚਿਆਂ ਨੂੰ, ਧਰਮ ਦੀ ਗਾਥਾ ਸੁਣਾਉਣਗੇ, ਸਾਖੀਆਂ ਸੁਣਾਉਣਗੇ, ਬੱਚਾ ਕੋਰਾ ਕਾਗਜ਼ ਹੈ, ਜੋ ਲਿਖਦੇ ਹੋ ਉਹ ਜੀਵਨ ਕਾਲ ਰਹਿਣਾ। ਤੇ ਜੇ ਕੋਈ ਉੱਤੇ ਹੋਰ ਕੁਝ ਲਿਖਣਾ ਵੀ ਚਾਹਵੇ, ਲਿਖ ਵੀ ਦਵੇ, ਭੜਕ ਵੀ ਜਾਵੇ ਬੱਚਾ, ਉਹ ਲਿਖਤ ਇੱਕ ਦਿਨ ਫਿਰ ਮਿਟੇਗੀ, ਪਹਿਲੀ ਲਿਖਤ ਪ੍ਰਗਟ ਹੋ ਜਾਵੇਗੀ। ਆਪਾਂ ਵੇਖੇ ਨੇ ਕਈ ਬਚਪਨ ਵਿੱਚ ਗੁਰਸਿੱਖ ਸਨ, ਵੱਡੇ ਹੋ ਕੇ ਸਿੱਖੀ ਤੋਂ ਦੂਰ ਹੋਏ, ਅਧਖੜ ਜਿਹੀ ਉਮਰ ਆਈ ਤੇ ਫਿਰ ਮੁੜ ਆਏ, ਕਿਉਂਕਿ ਵੱਡਿਆਂ ਵਡੇਰਿਆਂ ਨੇ ਕੋਰੇ ਕਾਗਜ਼ ਤੇ ਜਿਹੜੀ ਲਿਖਤ ਲਿਖੀ ਹੈ ਜਪਜੀ ਸਾਹਿਬ ਦੀ, ਉਹ ਪ੍ਰਗਟ ਹੋ ਜਾਂਦੀ ਹੈ। ਇੱਕ ਬਹੁਤ ਸਾਖੀ ਪ੍ਰਚਲਿਤ ਹੈ, ਜਦੋਂ ਫਰੀਦ ਜੀ ਨੂੰ ਰਸ ਆਇਆ ਨਾਮ ਦਾ, 5-6 ਸਾਲਾਂ ਦੀ ਉਮਰ ਹੈ। ਮਾਤਾ ਮਰੀਅਮ ਨੇ, ਖੁਰਸਮ ਬੀਬੀ ਨੇ ਜ਼ੋਰ ਲਾਉਣਾ, ਫਰੀਦ ਨਮਾਜ਼ ਅਦਾ ਕਰਿਆ ਕਰ, 5 ਵਕਤ ਦਾ ਨਮਾਜ਼ੀ ਬਣ। ਤੇ ਬੱਚਿਆਂ ਦੀ ਆਦਤ ਹੁੰਦੀ ਇੱਕ ਹੱਥ ਲੈਣਾ ਇੱਕ ਹੱਥ ਦੇਣਾ। ਤੇ ਫਰੀਦ ਜੀ ਮਹਾਰਾਜ ਆਖਣ ਲੱਗੇ, ਮਾਂ ਕੀ ਮਿਲੇਗਾ ਨਮਾਜ਼ ਪੜ੍ਹਿਆ? ਤੇ ਮਾਤਾ ਮਰੀਅਮ ਆਖਣ ਲੱਗੀ, ਨਮਾਜ਼ ਪੜ੍ਹਨ ਵਾਲੇ ਨੂੰ ਅੱਲਾ ਮਿਠਾਸ ਬਖਸ਼ਦਾ ਹੈ, ਮਿੱਠੇ ਪਦਾਰਥ ਬਖਸ਼ਦਾ ਹੈ, ਸ਼ੱਕਰ ਬਖਸ਼ਦਾ ਹੈ। ਲਾਲਚ ਵਸ ਫਰੀਦ ਜੀ ਨੇ ਰੋਜ਼ ਮੁਸੱਲੇ ਤੇ ਬਹਿ ਜਾਣਾ, ਤੇ ਜਦੋਂ ਮੁਸੱਲਾ ਉਠਾਉਣਾ ਨਮਾਜ਼ ਪੜ੍ਹਨ ਤੋਂ ਬਾਅਦ ਸ਼ੱਕਰ ਨਿਕਲਣੀ, ਉਹ ਛਕ ਲੈਣੀ। ਮਾਤਾ ਮਰੀਅਮ ਰੋਜ਼ ਮੁਸੱਲੇ ਹੇਠਾਂ ਸ਼ੱਕਰ ਰੱਖ ਦਿੰਦੀ ਸੀ। ਇੱਕ ਦਿਨ ਮਾਤਾ ਮਰੀਅਮ ਸ਼ੱਕਰ ਰੱਖਣਾ ਗਈ ਭੁੱਲ, ਤੇ ਜਦੋਂ ਚੇਤਾ ਆਇਆ ਤੇ ਪੁੱਛਿਆ, ਫਰੀਦ ਨਮਾਜ਼ ਅਦਾ ਹੋ ਗਈ? ਤੇ ਬਾਬਾ ਫਰੀਦ ਜੀ ਕਹਿੰਦੇ, ਮਾਤਾ ਨਮਾਜ਼ ਵੀ ਪੜ੍ਹ ਲਈ ਤੇ ਸ਼ੱਕਰ ਵੀ ਖਾ ਲਈ। ਮਾਂ ਅਚਰਜਤਾ ਵਿੱਚ ਲੈ ਗਈ ਵੀ ਅੱਜ ਤੇ ਮੈਂ ਸ਼ੱਕਰ ਰੱਖੀ ਨਹੀਂ।
ਤੇ ਸਮਝ ਪਈ ਜਿਸ ਖੁਦਾ ਦੇ ਗੀਤ ਗਾਉਂਦਾ ਹੈ, ਸ਼ੱਕਰ ਉਹਨੇ ਪ੍ਰਗਟ ਕੀਤੀ ਹੈ। ਇਸ ਦਿਨ ਫਿਰ ਨਾਮ ਪ੍ਰਫੁੱਲਤ ਹੋਇਆ ਫਰੀਦ ਸ਼ਕਰਗੰਜ, ਮਿਠਾਸ ਦਾ ਖਜ਼ਾਨਾ ਹੈ ਫਰੀਦ। ਹੌਲੀ ਹੌਲੀ ਨਾਮ ਦਾ ਰਸ ਇੰਨਾ ਆਇਆ, ਫਿਰ ਸ਼ੱਕਰ ਭੁੱਲ ਗਈ। ਤੇ ਫਿਰ ਗਲੂਏ ਮੁਬਾਰਕ ਚੋਂ ਇਹ ਬੋਲ ਪ੍ਰਗਟ ਹੋਏ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਂਜਾ ਦੁੱਧ, ਸਭੇ ਵਸਤੂ ਮਿੱਠੀਆ ਰੱਬ ਨਾ ਪੁੱਜਨ ਤੁਧ। ਕਹਿੰਦੇ ਮਾਂ ਸ਼ੱਕਰ ਵੀ ਮਿੱਠੀ ਹੈ, ਖੰਡ ਮਿਸ਼ਰੀ ਗੁੜ ਸ਼ਹਿਦ ਇਹ ਵੀ ਬੜਾ ਮਿੱਠਾ ਹੈ। ਦੁਨਿਆਵੀ ਚੀਜ਼ਾਂ ਵਿੱਚ ਮਿਠਾਸ ਤਾਂ ਹੈ, ਪਰ ਪ੍ਰਭੂ ਦੇ ਨਾਮ ਦੇ ਤੁਲ ਇਹ ਮਿਠਾਸ ਬਹੁਤੀ ਮਾਇਨੇ ਨਹੀਂ ਰੱਖਦੀ। ਨਾਮ ਵਰਗਾ ਰਸ ਇਹਨਾਂ ਪਦਾਰਥਾਂ ਚੋਂ ਮਾਂ ਨਹੀਂ ਆਉਂਦਾ। ਹੁਣ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਵੀ ਸਾਖੀ ਝੂਠੀ ਨਾ ਹੋਵੇ ਕਿਤੇ, ਵੀ ਏਦਾਂ ਰੱਬ ਸ਼ੱਕਰ ਪ੍ਰਗਟ ਕਰ ਦਵੇਗਾ। ਤੇ ਮਹਾਰਾਜ ਜਵਾਬ ਦਿੰਦੇ ਨੇ, ਸਿਮਰ ਨਾਮ ਪੁੰਨੀ ਸਭ ਇੱਛਾ, ਜਨ ਨਾਨਕ ਪੈਜ ਰਖਾਈ ਹੇ। ਜਿਹੜਾ ਸੱਚੇ ਮਨੋਂ ਰੱਬ ਦੇ ਗੀਤ ਗਾਉਂਦਾ ਹੈ, ਉਹਦੀ ਹਰ ਇੱਛਾ ਪੂਰੀ ਹੁੰਦੀ ਹੈ। ਆਪ ਪੈਜ ਰੱਖਦਾ ਫਿਰ ਆਪਣੇ ਪਿਆਰਿਆਂ ਦੀ। ਜੇ ਅੱਜ ਨਮਾਜ਼ ਤੋਂ ਬਾਅਦ ਸ਼ੱਕਰ ਨਾ ਪ੍ਰਗਟ ਹੁੰਦੀ ਤੇ ਮਨ ਟੁੱਟ ਜਾਣਾ ਸੀ ਬਾਬੇ ਫਰੀਦ ਦਾ, ਫਿਰ ਕਿਹਨੇ ਯਾਦ ਕਰਨਾ ਸੀ? ਪ੍ਰਭੂ ਦੀ ਪ੍ਰਾਪਤੀ ਤੋਂ ਵਾਂਝੇ ਰਹਿ ਜਾਂਦੇ। ਤੂੰ ਇੱਕ ਕਦਮ ਪੁੱਟ ਭਾਈ ਗੁਰਦਾਸ ਆਂਦੇ, ਉਹ 100 ਕਦਮ ਚੱਲਦਾ ਵਾਹਿਗੁਰੂ ਤੇਰੇ ਵੱਲ। ਉਹ ਫਰੀਦ ਦੇ ਯਤਨਾਂ ਨੂੰ ਅਜਾਈਂ ਨਹੀਂ ਸੀ ਖੁਦਾ ਜਾਣ ਦੇਣਾ ਚਾਹੁੰਦਾ। ਤੋ ਨੇਕ ਇੱਛਾਵਾਂ ਦੀ ਪ੍ਰਭੂ ਪੂਰਤੀ ਕਰਦਾ ਹੈ। By meditating on the name of the Lord, your all desires will be fulfilled. ਹਰ ਮਨ ਇੱਛਤ ਫਲ ਮਿਲਦਾ। ਨੇਕ ਇੱਛਾ ਪੂਰੀ ਹੁੰਦੀ ਹੈ, ਪੁੱਠੀਆਂ ਇੱਛਾ ਨਹੀਂ ਤੁਹਾਡੀਆਂ ਪੂਰੀਆਂ ਕਰਦਾ ਵਾਹਿਗੁਰੂ। ਸਾਡੀ ਤੇ ਹੁਣ ਸ਼ਹਿਰ 'ਚ ਬਣਦੀ ਨਹੀਂ ਕਿਸੇ ਨਾਲ, ਤੇ ਤੁਸੀਂ ਅਰਦਾਸ ਕਰ ਦੋ ਵੀ ਐ ਅਕਾਲ ਪੁਰਖ ਵਾਹਿਗੁਰੂ ਫਲਾਨੇ ਦੀ ਗੱਡੀ ਮੂਧੀ ਹੋ ਜੇ, ਇਹਦਾ ਭੱਠਾ ਬਹਿ ਜੇ, ਕਾਰੋਬਾਰ ਦਾ ਬੇੜੀ ਡੁੱਬ ਜੇ, ਇੱਦਾਂ ਸਾਰਾ ਫਰੀਦਕੋਟ ਡੋਬ ਦਿਓਗੇ। ਨੇਕ ਇੱਛਾਵਾਂ ਤੁਹਾਡਾ ਵੀ ਭਲਾ ਤੇ ਸਰਬੱਤ ਦਾ ਭਲਾ, ਤੋ ਵਾਹਿਗੁਰੂ ਸੁਣਦਾ ਹੈ। ਬਾਕੀ ਰਹੀ ਗੱਲ ਕਰਾਮਾਤ ਦੀ, ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ, ਜਾਂ ਕੈ ਸਿਮਰਨ ਉਧਰੀਐ ਨਾਨਕ ਤਿਸ ਬਲਿਹਾਰ। ਬਿਰਥਾ ਜਾਣਦਾ, ਪੀੜ ਸਮਝਦਾ ਹੈ ਸਾਡੀ।
ਸਰਬ ਕਲਾ ਭਰਪੂਰ ਹੈ, ਜਿਹੜੀ ਮਰਜ਼ੀ ਕਰਾਮਾਤ ਕਰ ਸਕਦਾ ਹੈ। God got all the miraculous powers, nothing is beyond that Lord. ਰੱਬ ਤੋਂ ਬਾਹਰ ਕੀ ਹੈ? ਤੋ ਐਸੀ ਕਰਾਮਾਤ ਹੋਈ, ਬਾਬਾ ਫਰੀਦ ਸ਼ਕਰਗੰਜ ਬਣ ਕੇ ਪ੍ਰਗਟ ਹੋ ਗਏ। ਤੋ ਜੇ ਬਾਬਾ ਫਰੀਦ ਜੀ ਦਾ ਜੀਵਨ ਵਾਚੀਏ ਤੇ ਸਭ ਤੋਂ ਮਸ਼ਹੂਰ ਜਿਹੜੀ ਸਾਖੀ ਹੈ ਉਹ ਇਹ ਪ੍ਰਚਲਿਤ ਹੈ। ਖੈਰ, ਬਾਣੀ ਜਿਹੜੀ ਹੈ ਇਹਦੇ ਵਰਗੀ ਕਿਧਰੇ ਮਿਠਾਸ ਨਹੀਂ। ਇਹ ਮੈਂ ਅੱਜ ਪੜ੍ਹਦਿਆਂ ਪੜ੍ਹਦਿਆਂ ਨਾ ਤਿੰਨ ਚਾਰ ਸ਼ੇਰ ਬਾਬੇ ਫਰੀਦ ਤੇ ਲਿਖੇ ਫਾਰਸੀ ਦੇ। ਬਾਣੀ ਦੀ ਮਿਠਾਸ ਕੀ ਹੈ ਇਹਦੇ ਤੇ ਮੈਂ ਲਿਖ ਰਿਹਾ ਸੀ, ਨਾਮੇ ਖੁਦਾ ਚੋ ਸ਼ਹਿਦੇ ਬਹਿਸ਼ਤੀ ਹਰ ਗਮੇ ਦਿਲ ਰਾ ਦਵਾ ਕੁਨਦ। ਪ੍ਰਭੂ ਦਾ ਨਾਮ ਜੰਨਤ ਦਾ ਸ਼ਹਿਦ ਹੈ, ਹਰ ਪੀੜਾ ਲਈ ਮੱਲਮ ਹੈ। ਜਿਹਨੇ ਬਾਣੀ ਰੂਪੀ ਸ਼ਹਿਦ ਛਕ ਲਿਆ, ਉੱਥੇ ਕੁੜੱਤਣ ਨਾ ਰਹੀ, ਨਾ ਕਾਮ ਦੀ, ਨਾ ਕ੍ਰੋਧ ਦੀ, ਨਾ ਲੋਭ ਦੀ, ਨਾ ਹੰਕਾਰ ਦੀ, ਨਾ ਰੋਗ, ਨਾ ਸੋਗ, ਨਾ 84 ਲੱਖ ਜੂਨਾਂ। ਤੋ ਬਾਣੀ ਦੀ ਮਿਠਾਸ ਦੇ ਤੁੱਲ ਨਾ ਸ਼ਹਿਦ ਹੀ ਟਿਕਦਾ ਹੈ, ਨਾ ਕੋਈ ਦੁਨਿਆਵੀ ਪਦਾਰਥ ਹੀ ਟਿਕਦਾ ਹੈ।